ਘਰ ਵਿੱਚ ਲੜਾਈ ਝਗੜਾ ਰਹਿਣ ਤੇ ਇੱਕ 65 ਸਾਲ ਦਾ ਬਜ਼ੁਰਗ ਨਹਿਰ ਵਿੱਚ ਖੁਦਕੁਸ਼ੀ ਕਰਨ ਪੁੱਜ ਜਾਂਦਾ ਹੈ, ਜਿਸ ਨੂੰ ਐਸਐਸਐਫ ਟੀਮ ਮੌਕੇ ਤੇ ਪੁੱਜ ਕੇ ਬਚਾ ਲੈਂਦੀ ਹੈ। ਐਸਐਸਐਫ ਟੀਮ ਦੇ ਏਐਸਆਈ ਦੇਵੀ ਦਿਆਲ ਨੇ ਦੱਸਿਆ ਕਿ ਉਹ ਗੰਗ ਕਨਾਲ ਤੇ ਪਿੰਡ ਇਸਲਾਮਵਾਲਾ ਵਿਖੇ ਐਸਐਸਐਫ ਟੀਮ ਨਾਲ ਮੌਜੂਦ ਸਨ, ਤਾਂ ਉਹਨਾਂ ਨੂੰ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਨਹਿਰ ਦੇ ਪਾਸ ਖੜੇ ਸਾਈਕਲ ਸਵਾਰ ਬਜ਼ੁਰਗ ਵੱਲੋਂ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਜ਼ੁਰਗ ਪਿੰਡ ਕੜਿਆਣਾ ਦਾ ਰਹਿਣ ਵਾਲਾ ਸੀ, ਜਿਸ ਦੀ ਪਹਿਚਾਣ ਕਰੀਬ 65 ਸਾਲਾ ਨਰੈਣ ਸਿੰਘ ਵਜੋਂ ਹੋਈ। ਦੱਸਿਆ ਜਾ ਰਿਹਾ ਹੈ ਕਿ ਉਸ ਦਾ ਆਪਣੇ ਲੜਕੇ ਨਾਲ ਕੋਈ ਝਗੜਾ ਹੋਇਆ ਤੇ ਇਸ ਕਾਰਨ ਕੁਝ ਪਰੇਸ਼ਾਨੀ ਦੇ ਚੱਲਦਿਆਂ ਉਸ ਵੱਲੋਂ ਨਹਿਰ ਵਿੱਚ ਖੁਦਕੁਸ਼ੀ ਕਰਨ ਦਾ ਮਨ ਬਣਾ ਲਿਆ ਗਿਆ। ਉਸ ਵੱਲੋਂ ਖੁਦਕੁਸ਼ੀ ਕਰਨ ਤੋਂ ਪਹਿਲਾਂ ਆਪਣੀ ਲੜਕੀ ਨੂੰ ਵੀ ਫੋਨ ਤੇ ਸੂਚਨਾ ਦਿੱਤੀ ਗਈ ਕਿ ਉਹ ਖੁਦਕੁਸ਼ੀ ਕਰਨ ਜਾ ਰਿਹਾ ਹੈ।
ਹਾਂਜੀ ਸਰ, ਇੱਕ ਨਾ ਪੱਕੀ ਨਹਿਰ ਦੇ ਉੱਤੇ ਨਰੈਣ ਸਿੰਘ ਸਨ of Avtar Singh ਨਾਂ ਦਾ ਬੰਦਾ ਸੀ, ਪਿੰਡ ਕਢਿਆਣੇ ਦਾ ਜੀ। ਉਹ ਘਰਦਿਆਂ ਨਾਲ ਲੜ ਕੇ ਨਾ ਤੇ ਨਹਿਰ ਛਾਲ ਮਾਰ ਕੇ ਸੁਈਸਾਈਡ ਕਰਨ ਲੱਗਿਆ ਸੀ ਜੀ। ਉਹਨੂੰ ਅਸੀਂ ਐਸਐਸਐਫ ਦੀ ਟੀਮ ਨੇ ਬਚਾ ਕੇ ਤੇ ਉਹਦੇ ਘਰਦਿਆਂ ਦੇ ਹਵਾਲੇ ਕੀਤਾ ਤੇ ਉਹਦਾ ਰਾਜੀਨਾਮਾ ਕਰਾ ਕੇ ਤੇ ਉਹਨੂੰ ਰਾਜੀ ਖੁਸ਼ੀ ਘਰੇ ਭੇਜਤਾ ਜੀ।
ਸਾਡਾ ਬਾਪੂ ਲੜ ਕੇ ਘਰੋਂ ਸਲਾਮੇ ਵਾਲੀ ਨਹਿਰ ਤੇ ਆਤਮ ਹੱਤਿਆ ਕਰਨ ਚੱਲਿਆ ਸੀਗਾ ਤੇ ਐਸਐਸਐਫ ਵਾਲੀ ਟੀਮ ਨੇ ਉੱਥੋਂ ਬਚਾ ਕੇ, ਸਾਡਾ ਰਾਜੀਨਾਮਾ ਕਰਾ ਕੇ ਅਸੀਂ ਰਾਜੀ ਖੁਸ਼ੀ ਆਪਦੇ ਬਾਪੂ ਨੂੰ ਘਰੇ ਲੈ ਚੱਲੇ ਆ। ਅਰਨੀ ਵਾਲਾ ਥਾਣਾ, ਸਾਡਾ ਸੁਲ੍ਹਾ ਹੋਈ ਹੈ।
ਘਰ ਵਿੱਚ ਲੜਾਈ ਝਗੜਾ ਰਹਿਣ ਤੇ ਇੱਕ 65 ਸਾਲ ਦਾ ਬਜ਼ੁਰਗ ਨਹਿਰ ਵਿੱਚ ਖੁਦਕੁਸ਼ੀ ਕਰਨ ਪੁੱਜ ਜਾਂਦਾ ਹੈ, ਜਿਸ ਨੂੰ ਐਸਐਸਐਫ ਟੀਮ ਮੌਕੇ ਤੇ ਪੁੱਜ ਕੇ ਬਚਾ ਲੈਂਦੀ ਹੈ। ਐਸਐਸਐਫ ਟੀਮ ਦੇ ਏਐਸਆਈ ਦੇਵੀ ਦਿਆਲ ਨੇ ਦੱਸਿਆ ਕਿ ਉਹ ਗੰਗ ਕਨਾਲ ਤੇ ਪਿੰਡ ਇਸਲਾਮਵਾਲਾ ਵਿਖੇ ਐਸਐਸਐਫ ਟੀਮ ਨਾਲ ਮੌਜੂਦ ਸਨ, ਤਾਂ ਉਹਨਾਂ ਨੂੰ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਨਹਿਰ ਦੇ ਪਾਸ ਖੜੇ ਸਾਈਕਲ ਸਵਾਰ ਬਜ਼ੁਰਗ ਵੱਲੋਂ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਜ਼ੁਰਗ ਪਿੰਡ ਕੜਿਆਣਾ ਦਾ ਰਹਿਣ ਵਾਲਾ ਸੀ, ਜਿਸ ਦੀ ਪਹਿਚਾਣ ਕਰੀਬ 65 ਸਾਲਾ ਨਰੈਣ ਸਿੰਘ ਵਜੋਂ ਹੋਈ। ਦੱਸਿਆ ਜਾ ਰਿਹਾ ਹੈ ਕਿ ਉਸ ਦਾ ਆਪਣੇ ਲੜਕੇ ਨਾਲ ਕੋਈ ਝਗੜਾ ਹੋਇਆ ਤੇ ਇਸ ਕਾਰਨ ਕੁਝ ਪਰੇਸ਼ਾਨੀ ਦੇ ਚੱਲਦਿਆਂ ਉਸ ਵੱਲੋਂ ਨਹਿਰ ਵਿੱਚ ਖੁਦਕੁਸ਼ੀ ਕਰਨ ਦਾ ਮਨ ਬਣਾ ਲਿਆ ਗਿਆ। ਉਸ ਵੱਲੋਂ ਖੁਦਕੁਸ਼ੀ ਕਰਨ ਤੋਂ ਪਹਿਲਾਂ ਆਪਣੀ ਲੜਕੀ ਨੂੰ ਵੀ ਫੋਨ ਤੇ ਸੂਚਨਾ ਦਿੱਤੀ ਗਈ ਕਿ ਉਹ ਖੁਦਕੁਸ਼ੀ ਕਰਨ ਜਾ ਰਿਹਾ ਹੈ।
ਹਾਂਜੀ ਸਰ, ਇੱਕ ਨਾ ਪੱਕੀ ਨਹਿਰ ਦੇ ਉੱਤੇ ਨਰੈਣ ਸਿੰਘ ਸਨ of Avtar Singh ਨਾਂ ਦਾ ਬੰਦਾ ਸੀ, ਪਿੰਡ ਕਢਿਆਣੇ ਦਾ ਜੀ। ਉਹ ਘਰਦਿਆਂ ਨਾਲ ਲੜ ਕੇ ਨਾ ਤੇ ਨਹਿਰ ਛਾਲ ਮਾਰ ਕੇ ਸੁਈਸਾਈਡ ਕਰਨ ਲੱਗਿਆ ਸੀ ਜੀ। ਉਹਨੂੰ ਅਸੀਂ ਐਸਐਸਐਫ ਦੀ ਟੀਮ ਨੇ ਬਚਾ ਕੇ ਤੇ ਉਹਦੇ ਘਰਦਿਆਂ ਦੇ ਹਵਾਲੇ ਕੀਤਾ ਤੇ ਉਹਦਾ ਰਾਜੀਨਾਮਾ ਕਰਾ ਕੇ ਤੇ ਉਹਨੂੰ ਰਾਜੀ ਖੁਸ਼ੀ ਘਰੇ ਭੇਜਤਾ ਜੀ।
ਸਾਡਾ ਬਾਪੂ ਲੜ ਕੇ ਘਰੋਂ ਸਲਾਮੇ ਵਾਲੀ ਨਹਿਰ ਤੇ ਆਤਮ ਹੱਤਿਆ ਕਰਨ ਚੱਲਿਆ ਸੀਗਾ ਤੇ ਐਸਐਸਐਫ ਵਾਲੀ ਟੀਮ ਨੇ ਉੱਥੋਂ ਬਚਾ ਕੇ, ਸਾਡਾ ਰਾਜੀਨਾਮਾ ਕਰਾ ਕੇ ਅਸੀਂ ਰਾਜੀ ਖੁਸ਼ੀ ਆਪਦੇ ਬਾਪੂ ਨੂੰ ਘਰੇ ਲੈ ਚੱਲੇ ਆ। ਅਰਨੀ ਵਾਲਾ ਥਾਣਾ, ਸਾਡਾ ਸੁਲ੍ਹਾ ਹੋਈ ਹੈ।
ਘਰ ਵਿੱਚ ਲੜਾਈ ਝਗੜਾ ਰਹਿਣ ਤੇ ਇੱਕ 65 ਸਾਲ ਦਾ ਬਜ਼ੁਰਗ ਨਹਿਰ ਵਿੱਚ ਖੁਦਕੁਸ਼ੀ ਕਰਨ ਪੁੱਜ ਜਾਂਦਾ ਹੈ, ਜਿਸ ਨੂੰ ਐਸਐਸਐਫ ਟੀਮ ਮੌਕੇ ਤੇ ਪੁੱਜ ਕੇ ਬਚਾ ਲੈਂਦੀ ਹੈ। ਐਸਐਸਐਫ ਟੀਮ ਦੇ ਏਐਸਆਈ ਦੇਵੀ ਦਿਆਲ ਨੇ ਦੱਸਿਆ ਕਿ ਉਹ ਗੰਗ ਕਨਾਲ ਤੇ ਪਿੰਡ ਇਸਲਾਮਵਾਲਾ ਵਿਖੇ ਐਸਐਸਐਫ ਟੀਮ ਨਾਲ ਮੌਜੂਦ ਸਨ, ਤਾਂ ਉਹਨਾਂ ਨੂੰ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਨਹਿਰ ਦੇ ਪਾਸ ਖੜੇ ਸਾਈਕਲ ਸਵਾਰ ਬਜ਼ੁਰਗ ਵੱਲੋਂ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਜ਼ੁਰਗ ਪਿੰਡ ਕੜਿਆਣਾ ਦਾ ਰਹਿਣ ਵਾਲਾ ਸੀ, ਜਿਸ ਦੀ ਪਹਿਚਾਣ ਕਰੀਬ 65 ਸਾਲਾ ਨਰੈਣ ਸਿੰਘ ਵਜੋਂ ਹੋਈ। ਦੱਸਿਆ ਜਾ ਰਿਹਾ ਹੈ ਕਿ ਉਸ ਦਾ ਆਪਣੇ ਲੜਕੇ ਨਾਲ ਕੋਈ ਝਗੜਾ ਹੋਇਆ ਤੇ ਇਸ ਕਾਰਨ ਕੁਝ ਪਰੇਸ਼ਾਨੀ ਦੇ ਚੱਲਦਿਆਂ ਉਸ ਵੱਲੋਂ ਨਹਿਰ ਵਿੱਚ ਖੁਦਕੁਸ਼ੀ ਕਰਨ ਦਾ ਮਨ ਬਣਾ ਲਿਆ ਗਿਆ। ਉਸ ਵੱਲੋਂ ਖੁਦਕੁਸ਼ੀ ਕਰਨ ਤੋਂ ਪਹਿਲਾਂ ਆਪਣੀ ਲੜਕੀ ਨੂੰ ਵੀ ਫੋਨ ਤੇ ਸੂਚਨਾ ਦਿੱਤੀ ਗਈ ਕਿ ਉਹ ਖੁਦਕੁਸ਼ੀ ਕਰਨ ਜਾ ਰਿਹਾ ਹੈ।
ਹਾਂਜੀ ਸਰ, ਇੱਕ ਨਾ ਪੱਕੀ ਨਹਿਰ ਦੇ ਉੱਤੇ ਨਰੈਣ ਸਿੰਘ ਸਨ of Avtar Singh ਨਾਂ ਦਾ ਬੰਦਾ ਸੀ, ਪਿੰਡ ਕਢਿਆਣੇ ਦਾ ਜੀ। ਉਹ ਘਰਦਿਆਂ ਨਾਲ ਲੜ ਕੇ ਨਾ ਤੇ ਨਹਿਰ ਛਾਲ ਮਾਰ ਕੇ ਸੁਈਸਾਈਡ ਕਰਨ ਲੱਗਿਆ ਸੀ ਜੀ। ਉਹਨੂੰ ਅਸੀਂ ਐਸਐਸਐਫ ਦੀ ਟੀਮ ਨੇ ਬਚਾ ਕੇ ਤੇ ਉਹਦੇ ਘਰਦਿਆਂ ਦੇ ਹਵਾਲੇ ਕੀਤਾ ਤੇ ਉਹਦਾ ਰਾਜੀਨਾਮਾ ਕਰਾ ਕੇ ਤੇ ਉਹਨੂੰ ਰਾਜੀ ਖੁਸ਼ੀ ਘਰੇ ਭੇਜਤਾ ਜੀ।
ਸਾਡਾ ਬਾਪੂ ਲੜ ਕੇ ਘਰੋਂ ਸਲਾਮੇ ਵਾਲੀ ਨਹਿਰ ਤੇ ਆਤਮ ਹੱਤਿਆ ਕਰਨ ਚੱਲਿਆ ਸੀਗਾ ਤੇ ਐਸਐਸਐਫ ਵਾਲੀ ਟੀਮ ਨੇ ਉੱਥੋਂ ਬਚਾ ਕੇ, ਸਾਡਾ ਰਾਜੀਨਾਮਾ ਕਰਾ ਕੇ ਤੇ ਅਸੀਂ ਰਾਜੀ ਖੁਸ਼ੀ ਆਪਦੇ ਬਾਪੂ ਨੂੰ ਘਰੇ ਲੈ ਚੱਲੇ ਹਾਂ। ਅਰਨੀ ਵਾਲਾ ਥਾਣਾ, ਸਾਡਾ ਸੁਲ੍ਹਾ ਹੋਈ ਹੈ।